ਬਠਿੰਡਾ ਦੇ ਵਿੱਚ ਟਰਾਲੇ ਡਰਾਈਵਰ ਨੇ ਕੀਤਾ ਅਜਿਹਾ ਕਾਰਾ ਕਿ ਪਿੱਛੇ ਆ ਰਹੇ ਲੋਕਾਂ ਨੇ ਬਣਾ ਲਈ ਵੀਡੀਓ ਤੇ ਸੋਸ਼ਲ ਮੀਡੀਆ ਦੇ ਉੱਤੇ ਕਰ ਦਿੱਤੀ ਵਾਇਰਲ। ਫਿਰ ਗੁੱਸੇ ਵਿੱਚ ਆਏ ਲੋਕਾਂ ਨੇ ਟਰਾਲਾ ਡਰਾਈਵਰ ਦਾ ਵੀ ਚਾੜਿਆ ਖੂਬ ਕੁਟਾਪਾ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ये बंदा बैरिकेड ही उठा रहा है भाई। ये पता नहीं कैसे चला रहा है भाई। ਪਿੱਛੇ ਹੀ ਰੱਖ, ਪਿੱਛੇ ਹੀ ਰੱਖ, ਪਿੱਛੇ ਰੱਖ। ਓਏ ਅੰਕਲ, ਪਿੱਛੇ ਰੱਖ, ਮਾਰੀਏ ਕੋ ਮਾਰੂਗਾ। ਮਗਰ ਰੱਖ, ਪਿੱਛੇ ਰੱਖੋ, ਪਿੱਛੇ, ਪਿੱਛੇ ਰੱਖੋ, ਪਿੱਛੇ। ਆ ਦੇਖ, ਆ ਦੇਖ।
ਉਹ ਤੇਰੀ ਆ ਭੈਣ।
ਚਲੋ ਚਲੋ ਚਲੋ। ਅਰੇ ਧਿਆਨ ਨਾਲ, ਧਿਆਨ ਨਾਲ। तो सभी इसको बोल रहे हैं भाई, रोक ले, रोक ले, पर ये रुक नहीं रहा है। ये देखिए गाइस, पूरा ਡੱਕਿਆ ਪਿਆ ਹੈ। ਕੱਢ ਦੋ, ਕੱਢ ਦੋ। ਉਹ ਠੋਕੂਗਾ, ਉਹ ਗੱਡੀ ਵਾਲਾ ਠੋਕੂਗਾ, ਗੱਡੀ ਠੋਕੂਗਾ, ਉਹ ਗੱਡੀ ਠੋਕੂਗਾ। ਗੱਡੀ ਖੜੀ ਆ ਉੱਥੇ। ਉਹ ਗੱਡੀ ਰੁਕੋ, ਗੱਡੀ ਖੜਾ ਉਧਰ।
ਅੱਗੇ ਦੀ ਚੱਲਿਆ, ਉਧਰ ਦੀ, ਉਧਰ ਦੀ, ਉਧਰ ਦੀ।
ਉਹ ਗੱਡੀ ਮਾਰੂਗਾ, ਗੱਡੀ ਮਾਰੂਗਾ। ਬਚਾ ਹੋ ਗਿਆ ਬਈ, ਗੱਡੀ ਮਗਰ ਰੱਖ।
ਉਹ ਕਹਿੰਦੇ ਭੈਣ ਦਾ ਮਰਵਾ ਦੇਣਾ ਸੀ।
ਲੱਗਦਾ।
ਚੋਦਾ ਥੱਲੇ ਦੇ ਦੇਣਾ ਸੀ ਤੂੰ। ਉਹ ਰੋਕ ਤਾਂ ਲੈ ਭੈਣ ਦਾ, ਦਾਰੂ ਪੀਤੀ ਆ। ਇੱਕ ਮਿੰਟ, ਵੀਡੀਓ ਬਣਾ ਯਾਰ ਇਹਦੀ।
ਬੜਾ ਭੈਣ ਸਾਲਾ ਡੱਕਿਆ ਪਿਆ ਭੈਣ।
ਇੱਕ ਮਿੰਟ ਖੜ ਜਾ ਓਏ ਓਏ।
ਜੋ ਮਾਰਦੇ ਨੇ।
ਸੋ ਦੱਸਿਆ ਜਾ ਰਿਹਾ ਕਿ ਟਰਾਲਾ ਡਰਾਈਵਰ ਗੋਨਿਆਣਾ ਮੰਡੀ ਤੋਂ ਬੜੀ ਰਫ਼ਤਾਰ ਦੇ ਨਾਲ ਟਰਾਲਾ ਲੈ ਕੇ ਬਠਿੰਡਾ ਵੱਲ ਆ ਰਿਹਾ ਸੀ। ਬਠਿੰਡਾ ਦੇ NFL ਦੇ ਗੋਲੇ ਟਰਾਲੇ ਨੇ ਬੈਰੀਗੇਡ ਨੂੰ ਵੀ ਤੋੜਿਆ ਤੇ ਟਰੱਕ ਦੇ ਨਾਲ ਘਸੀੜਦਾ ਨਾਲ ਲੈ ਕੇ ਗਿਆ, ਜਿਸ ਦਾ ਕਿ ਵੀਡੀਓ ਬਣਾਇਆ ਗਿਆ। ਟਰਾਲੇ ਦੇ ਪਿੱਛੇ ਲੱਗੇ ਦੋ ਨੌਜਵਾਨ ਮੋਟਰਸਾਈਕਲ ਵਾਲੇ ਨੇ ਇਸ ਦੀ ਇਹ ਵੀਡੀਓ ਬਣਾ ਦਿੱਤੀ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਗਈ।
ਬਰਨਾਲਾ ਰੋਡ ਦੇ ਉੱਤੇ ਭੱਟੀ ਰੋਡ ਵਾਲਾ ਜਿਹੜਾ ਚੌਂਕ ਹੈਗਾ ਲਾਲ ਬੱਤੀਆਂ ਵਾਲਾ, ਉੱਥੇ ਇੱਕ ਟਰਾਲੇ ਚਾਲਕ ਨੂੰ ਲੋਕਾਂ ਨੇ ਰੋਕਿਆ। ਇਹ ਟਰਾਲਾ ਚਾਲਕ ਗੋਨਿਆਣਾ ਰੋਡ ਤੋਂ ਬੜੀ ਤੇਜ਼ ਸਪੀਡ ਦੇ ਨਾਲ ਆਪਦਾ ਟਰਾਲਾ ਭਜਾ ਕੇ ਲੈ ਕੇ ਆ ਰਿਹਾ ਸੀਗਾ। ਇਹਦੇ ਟਰਾਲੇ ਦੀ ਨੰਬਰ ਪਲੇਟ ਦੇ ਅਗਲੇ ਹਿੱਸੇ ਦੇ ਤੇ ਪਿਛਲੇ ਨੰਬਰ ਪਲੇਟ ਦੇ ਉੱਤੇ ਦੋਨੇ ਪਾਸੇ ਕਾਲਾ ਰੰਗ ਮਾਰਿਆ ਹੋਇਆ ਸੀਗਾ। NFL ਦੇ ਕੋਲ ਜਿਹੜੇ ਬੈਰੀਗੇਟ ਲੱਗੇ ਹੁੰਦੇ ਆ, ਇਹਨੇ ਉਹ ਬੈਰੀਗੇਟ ਵੀ ਨਾਲ ਪੱਟ ਲਿਆ। ਬੈਰੀਗੇਟ ਇਹਦੇ ਟਰਾਲੇ ਦੇ ਵਿੱਚ ਫਸ ਗਿਆ। ਇਹਨੇ ਫੇਰ ਵੀ ਆਪਦੀ ਰਫ਼ਤਾਰ ਘਟਾਈ ਨਹੀਂ ਗੀ, ਉੱਥੋਂ ਦੀ ਇਹ ਭਜਾਉਂਦਾ ਲਿਆਇਆ। ਬਰਨਾਲਾ ਬਾਈਪਾਸ ਰੋਡ ਤੋਂ ਹੁੰਦਾ ਹੋਇਆ ਇਹਨੂੰ ਅੱਗੇ ਲੋਕਾਂ ਨੇ ਬਰਨਾਲਾ ਰੋਡ ਦੇ ਉੱਤੇ ਜਿਹੜੀ ਭੱਟੀ ਰੋਡ ਵਾਲਾ ਚੌਂਕ ਬਣਦਾ ਹੈਗਾ, ਉੱਥੇ ਬੱਤੀਆਂ ਕਾਰਨ ਟ੍ਰੈਫਿਕ ਜਾਮ ਸੀਗਾ, ਉੱਥੇ ਇਸ ਨੂੰ ਰੁਕਣਾ ਪੈ ਗਿਆ, ਦੀ ਮਜਬੂਰੀ ਹੋ ਗਈ। ਲੋਕਾਂ ਨੇ ਉੱਥੇ ਇਹਨੂੰ ਉਤਾਰ ਕੇ ਇਹਦੇ ਨਾਲ ਕੁੱਟਮਾਰ ਕੀਤੀ ਇਹ ਟਰਾਲੇ ਚਾਲਕ ਨਾਲ, ਤੇ ਉੱਥੇ ਮੌਕੇ ਤੇ ਪੁਲਿਸ ਪਹੁੰਚ ਗਈ। ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਟਰਾਲੇ ਚਾਲਕ ਨੂੰ ਲਹੂ ਲੁਹਾਨ ਹਾਲਤ ਦੇ ਵਿੱਚ ਸਿਵਲ ਹਸਪਤਾਲ ਪਹੁੰਚਾਇਆ ਹੈਗਾ। ਟਰਾਲੇ ਦੇ ਅੱਗੇ ਪਿੱਛੇ ਕਾਲਾ ਰੰਗ ਕਿਉਂ ਮਾਰਿਆ ਹੋਇਆ ਸੀਗਾ, ਇਹ ਟਰਾਲਾ ਚੋਰੀ ਦਾ ਸੀ ਜਾਂ ਹੋਰ ਕੋਈ ਵੱਡੀ ਵਾਰਦਾਤ ਕਰਕੇ ਆਇਆ ਸੀਗਾ, ਇਹ ਹਲੇ ਜਾਂਚ ਦਾ ਵਿਸ਼ਾ ਹੈਗਾ। ਹਲੇ ਫਿਲਹਾਲ ਟਰਾਲਾ ਚਾਲਕ ਕੁਝ ਵੀ ਬੋਲਣ ਜਾਂ ਦੱਸਣ ਦੇ ਵਿੱਚ ਅਸਮਰੱਥ ਹੈ।
ਖੈਰ, ਅਜਿਹੇ ਲੋਕਾਂ ਦੇ ਕਰਕੇ ਜਿਨ੍ਹਾਂ ਦੇ ਵੱਲੋਂ ਅਜਿਹੀਆਂ ਅਣਗਹਿਲੀਆਂ ਕੀਤੀਆਂ ਜਾਂਦੀਆਂ ਨੇ, ਇਹਨਾਂ ਕਰਕੇ ਸੜਕ ਹਾਦਸੇ ਹੋਰ ਵੀ ਵਾਪਰਦੇ ਨੇ। ਇਸ ਕਰਕੇ ਅਜਿਹੇ ਲੋਕਾਂ ਵੱਲ ਪ੍ਰਸ਼ਾਸਨ ਨੂੰ ਖਾਸ ਧਿਆਨ ਦੇਣਾ ਚਾਹੀਦਾ ਹੈ, ਜਿਨ੍ਹਾਂ ਦੇ ਵੱਲੋਂ ਨਿਯਮਾਂ ਨੂੰ ਤੋੜਦੇ ਹੋਏ ਸੜਕਾਂ ਦੇ ਉੱਤੇ ਬੜੀ ਰਫ਼ਤਾਰੀ ਦੇ ਨਾਲ ਆਪਣੇ ਵਾਹਨਾਂ ਨੂੰ ਚਲਾਇਆ ਜਾਂਦਾ, ਜੋ ਕਿ ਕਿਸੇ ਦੀ ਵੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਸਕਦੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।